ਕਰ ਲਈ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਦੀ ਵੀਡੀਓ ਲੈ ਕੇ ਆਏ ਆ ਬਾਈ, ਤਾਜੀ ਸੂਣ ਵਾਲੀ ਆ, ਐਰ ਸ਼ਹਿਰ ਬਰੀਡ ਆ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਬਾਈ, ਠੀਕ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 87 ਤੋਂ 88 043 ਵੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨਾਲ ਕਿਹੜਾ ਸੂਆ ਸੂੰਦੀ ਆ?
ਦੂਜੇ ਸੂਏ ਹੁੰਦੀ ਹੈ, ਮਾਲਕ ਦੇ ਸਾਹਿਬ ਨਾਲ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
10 ਦਿਨ ਕਾਢੂ ਡਾਕਟਰ।
10 ਦਿਨ ਲੈ ਜਾਓ ਹਜੇ।
ਹੂੰ।
ਕੀ ਰਿਕਾਰਡ ਆ ਦੁੱਧ ਦਾ ਵੈਸੇ?
ਪਹਿਲੇ ਸੂਏ 20 ਕਿਲੋ ਦਿੱਤਾ ਇਹਨੇ ਬਾਈ ਯਾਰ।
ਠੀਕ ਆ।
ਹੂੰ।
ਫੇਸ ਬੜਾ ਪਿਆਰਾ ਯਾਰ ਹਨਾ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ।
ਹਾਂ, ਬਹੁਤ ਪਿਆਰੀ।
ਐਰ ਸ਼ਹਿਰ?
ਐਰ ਸੈਰ ਜਰਸੀ ਹੈ।
ਠੀਕ ਹੈ, ਐਰ ਸ਼ਹਿਰ ਜਰਸੀ ਆ ਬਾਈ। ਕੱਦ ਵਿੱਡ ਚੰਗਾ ਗਾ, ਥਣ ਬਹੁਤ ਚੰਗਾ ਲੱਗਿਆ ਹਨਾ।
ਹਾਂ, ਥਣ ਥੁੰਦਾ ਦੇ।
ਲੈ ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਕੱਲਾ ਕੱਲਾ ਥਣ, ਚਾਰੇ ਥਣ ਵਿੱਥੀ ਦੇ ਲੈ। ਕਿਆ ਬਾਤ ਆ। ਪਛਾਂ ਤੋਂ ਵੀ ਅਡਰ ਦਿਖਾ ਦੇ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾ ਕੱਢੂਗੀ।
ਹਾਂਜੀ, ਬਾਹਰ
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ। ਤੇ ਕੀ ਮੁੱਲ ਆ ਗੁਰੇ ਦਾ ਜਾਇਜ਼?
ਹੂੰ। ਇਹ 63 ਦੀ ਦੇ ਦਾਂਗੇ।
ਮਾਨਤਾਨ ਹੋ ਜੂ?
ਕਰ ਦਾਂਗੇ।
ਮਾੜੀ ਖੋਲ ਦੋ, ਤੋਰ ਕੇ ਦਿਖਾ ਦੋ। 63,000 ਰੁਪਿਆ ਮੁੱਲ ਆ, ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਫੇਸ ਬੜਾ ਪਿਆਰਾ, ਕਲਰ ਬੜਾ ਪਿਆਰਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਵੀ ਚੰਗਾ ਬੈਠਦਾ। ਬਾਕੀ ਬਈ ਫੈਂਟ ਚੰਗੀ ਆਊ, ਗਰਮੀ ਬਿਲਕੁਲ ਨਹੀਂ ਮੰਨਦੀ ਹਨਾ। ਤੇ ਬਾਕੀ ਇਹਦੀ ਡਿਮਾਂਡ ਬਹੁਤ ਆ, ਮਿਲਦੀ ਬਹੁਤ ਘੱਟ ਆ ਸ਼ਹਿਰ ਬਰੀਡ।
ਹੂੰ, ਗਰਮੀ ਕੋਈ ਨਹੀਂ। ਬਹੁਤ ਘੱਟ, ਮਤਲਬ ਕੀ ਕਹਿਣਾ, ਟਾਮ ਹੀ ਮਿਲਦੀ ਇੱਕ ਅੱਧੀ। ਇਹ ਮੂਹਰੀ ਦੀ ਔਲ ਜੀ ਕਰਦੀ ਆ।
ਟਾਮ ਵੀ ਮਿਲ। ਠੀਕ ਆ।
ਜਿੱਥੋਂ ਲਈ ਇਹਦੇ ਤੱਕ ਸੰਗਲ ਪਾਇਆ ਹੋਇਆ, ਮੂਹਰੀ ਦੇ ਕਰਕੇ ਮੈਂ ਨਹੀਂ।
ਹਾਂ, ਥੋੜਾ ਜਿਹਾ ਕਰ ਜਾਂਦਾ ਤਲੇਰੇ ਦਾ।
ਮੂਹਰੀ ਦਾ ਕਰਦੀ ਆ, ਇਹ ਕਰ ਲੱਗੇ ਇਹਨਾਂ ਤੱਕ ਕਦੋਂ ਆਪੇ ਹਟ ਜਾਣਾ।
ਤੇ ਮੁੱਲ ਇਹਦਾ 63,000 ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੂੰ।
ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।